ਸਤਿ ਸ਼੍ਰੀ ਅਕਾਲ ਜੀ, ਸਾਡੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਦੀ ਖਬਰ ਇਹ ਹੈ ਕਿ ਸਾਡੀ ਕੋਈ ਹੁਣ ਹੁਣ ਤੋਂ ਕੋਈ ਵੀਡੀਓ ਨਹੀਂ ਆਇਆ ਕਰੂਗੀ, ਕਿਸੇ ਤਰ੍ਹਾਂ ਦਾ ਵਲੌਗ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗਾ। ਸਾਨੂੰ ਵੀ ਇੱਕ ਦਿਨ ਇਹੋ ਜਿਹਾ ਲੱਗਾ ਸੀਗਾ, ਥੋੜ੍ਹੇ ਦਿਨ ਪਿਛਲੇ ਦਿਨ ਪਿਛਲੇ ਦਿਨ ਹੀ ਪੰਜ ਦਸ ਦਿਨ ਪਹਿਲਾਂ ਸਾਨੂੰ ਇਹ ਇੰਨਾ ਜ਼ਿਆਦਾ ਰੀਅਲਾਈਜ਼ ਹੋਇਆ ਕਿ ਸਾਡੇ ਇਹ ਦਿਨ ਆ ਗਏ ਆ, ਕਿਉਂਕਿ ਸਾਡਾ ਚੈਨਲ ਹੈਕ ਹੋ ਚੁੱਕਾ ਸੀਗਾ ਦਸ ਦਿਨ ਪਹਿਲਾਂ ਬਾਰਾਂ ਤਰੀਕ ਨੂੰ।
ਤੇ ਅਸੀਂ ਹਾਂਜੀ ਹਾਂਜੀ ਤੇ ਅਸੀਂ ਅੱਠ ਨੌ ਦਸ ਦਿਨ ਤੋਂ ਬਹੁਤ ਜ਼ਿਆਦਾ ਹੀ ਪਰੇਸ਼ਾਨ ਹੋਏ ਸੀ ਤੇ ਅਸੀਂ ਇੱਕ ਦਿਨ ਤੇ ਪੂਰਾ ਸੁੱਤੇ ਹੀ ਨਹੀਂ ਕਿ ਇਹ ਕੀ ਸਾਡੇ ਨਾਲ ਬਣਿਆ। ਅਸੀਂ ਬਿਲਕੁਲ ਹਾਂਜੀ, ਤੇ ਬਿਲਕੁਲ ਇੱਕਦਮ ਹੈਰਾਨ ਹੋ ਗਏ, ਚੁਟਕੀ 'ਚ ਹੀ ਸਾਰਾ ਕੁਛ ਤਹਿਸ ਨਹਿਸ ਹੋ ਗਿਆ।
ਪੂਰੀ ਰਾਤ ਅਸੀਂ ਜਾਗਦੇ ਰਹੇ, ਤਹਿਸ ਨਹਿਸ ਹੋ ਗਿਆ, ਖਤਮ ਹੋ ਗਿਆ ਸਭ ਕੁਝ।
ਹਾਂ, ਖਤਮ ਹੋ ਗਿਆ।
ਸਾਨੂੰ ਇੱਕ ਇੱਕ ਵਾਰੀ ਲੱਗਾ ਕਿ ਇੰਨੀ ਮਿਹਨਤ ਕੀਤੀ ਜਿਹੜੀ ਸਾਡੀ ਸਾਰੀ ਬੇਕਾਰ ਹੋ ਗਈ।
ਅਸੀਂ ਦੋ ਸਾਲਾਂ ਦੀ ਦੋ ਸਾਲਾਂ ਦੀ ਮਿਹਨਤ ਸਾਡੀ ਮਿੱਟੀ ਹੋ ਗਈ ਇੱਕ ਸੈਕਿੰਡ 'ਚ ਹੀ। ਇੰਝ ਲੱਗਿਆ ਸਾਨੂੰ, ਅਸੀਂ ਇੱਕਦਮ ਸਾਡੇ ਹੋਸ਼ ਉੱਡ ਗਏ ਅਤੇ ਸਾਨੂੰ ਬੜਾ ਜ਼ਿਆਦਾ ਫੀਲ ਹੋਇਆ ਇਹ ਗੱਲ। ਅਤੇ ਤੁਹਾਨੂੰ ਦੱਸਦੇ ਹਾਂ, ਅਸੀਂ ਸੋਚਿਆ ਸੀ ਆਪਣੀ ਫੈਮਿਲੀ ਨਾਲ ਇਹ ਗੱਲ ਸਾਂਝੀ ਕਰੀਏ ਅਤੇ ਜ਼ਰੂਰ ਆਪਣੇ ਸਰੋਤਿਆਂ ਨੂੰ ਦੱਸੀਏ। ਅੱਗੇ ਤੋਂ ਸਾਡੇ ਸਰੋਤੇ ਵੀ ਇਹ ਗਲਤੀ ਨਾ ਕਰਨ ਜਿਨ੍ਹਾਂ ਦੇ ਚੈਨਲ ਬਣੇ ਹੋਏ ਆ, ਅਤੇ ਖਿਆਲ ਰੱਖਣ ਪੂਰਾ। ਅਤੇ ਤੁਹਾਨੂੰ ਦੱਸਦੇ ਹਾਂ ਕੀ ਹੋਇਆ ਸਾਡੇ ਨਾਲ। ਹਾਂਜੀ, ਦੱਸੋ ਜੀ।
ਅਸਲ 'ਚ ਗੱਲ ਇਹ ਆ ਬਾਰਾਂ ਤਰੀਕ ਦੀ, ਬਾਰਾਂ ਸਤੰਬਰ ਤੇ ਦੋ ਹਜ਼ਾਰ ਪੱਚੀ, ਚਲੋ ਦੋ ਹਜ਼ਾਰ ਪੱਚੀ ਤੇ ਤੁਹਾਨੂੰ ਪਤਾ ਹੀ ਹੈ ਕਿ ਇਹੀ ਸਾਲ ਚੱਲ ਰਿਹਾ। ਅਤੇ ਉਹ ਦਿਨ ਮੈਂ ਯਾਦ ਕਰਦਾ ਕਿ ਬੜਾ ਮੇਰੇ ਲਈ ਮੁਸ਼ਕਲ ਸੀਗਾ। ਉਹ ਰਾਤ ਜਿਹੜੀ ਹੈ ਨਾ ਮੇਰੀ ਬੜੀ ਮੁਸ਼ਕਲ ਲੰਘੀ। ਮੈਨੂੰ ਲੱਗਾ ਕਿ ਮੇਰਾ ਸਾਰਾ ਕੁਝ, ਜ਼ਿੰਦਗੀ ਦੀ ਸਾਰੀ, ਜਿਸ ਤਰ੍ਹਾਂ ਬੰਦੇ ਦੀ ਪੂੰਜੀ ਖਤਮ ਨਹੀਂ ਹੋ ਜਾਂਦੀ, ਸਾਰਾ ਕੁਝ ਮਿੱਟੀ ਹੋ ਜਾਂਦਾ ਤੇ ਬੰਦਾ ਕੀ ਸੋਚਦਾ ਉਸ ਵੇਲੇ, ਕੀ ਫੀਲ ਕਰਦਾ, ਇਸ ਤਰ੍ਹਾਂ ਮੈਨੂੰ ਫੀਲ ਹੋਇਆ। ਹੋਇਆ ਇਸ ਤਰ੍ਹਾਂ ਕਿ ਮੇਰਾ ਛੋਟਾ ਬੇਟਾ, ਜਿਹਨੂੰ ਤੁਸੀਂ ਵਲੌਗ 'ਚ ਵੇਖਦੇ ਜੇ, ਤੇ ਉਹਨੇ ਕੀ ਕੀਤਾ, ਉਹਨੂੰ ਚਲੋ ਉਹਨੇ ਕੀ ਕਰਨਾ ਸੀਗਾ, ਉਹਨੂੰ ਇੱਕ ਨਾ ਮੈਸੇਜ ਸ਼ੋਅ ਹੋਇਆ ਸਕਰੀਨ 'ਤੇ, ਜਿਹੜਾ ਤੁਹਾਡੀ ਈਮੇਲ I D ਆ ਉਹ ਖਤਰੇ 'ਚ ਆ। ਇਹਨੇ ਗੱਲ ਨਹੀਂ ਸ਼ੇਅਰ ਕੀਤੀ। ਐਕਚੁਅਲੀ ਅਸੀਂ ਘਰ ਵੀ ਨਹੀਂ ਸੀਗੇ ਉਦੋਂ, ਅਸੀਂ ਘਰ ਨਹੀਂ ਸੀਗੇ, ਮੈਂ ਤੇ ਸੁਰਖਾਬ ਕਿਤੇ ਗਏ ਸੀਗੇ ਅਤੇ ਇਹਦੇ ਇਹਦੇ ਮੰਮਾ ਹੀ ਘਰੇ ਸੀਗੇ, ਇਹ ਕਿਚਨ 'ਚ ਕੰਮ ਕਰਦੇ ਪਏ ਸੀਗੇ ਅਤੇ ਇਹਨੇ ਮੋਬਾਈਲ ਫੜਿਆ ਸੀਗਾ ਬੇਟੇ ਨੇ।
ਹਾਂਜੀ, ਅਤੇ ਮੈਂ ਕਿਚਨ ਵਿੱਚ ਕੰਮ ਕਰਦੀ ਪਈ ਸੀ।
ਅਤੇ ਹੋਇਆ ਇਸ ਤਰ੍ਹਾਂ ਕਿ ਇਹਨੂੰ ਮੈਸੇਜ ਸ਼ੋਅ ਹੋਇਆ ਕਿ ਤੁਹਾਡਾ ਜਿਹੜਾ ਜੀਮੇਲ ਅਕਾਊਂਟ ਆ ਉਹ ਖਤਰੇ ਵਿੱਚ ਆ, ਕਿਰਪਾ ਕਰਕੇ ਇਹਦਾ ਪਾਸਵਰਡ ਚੇਂਜ ਕਰ ਲਓ। ਠੀਕ ਆ ਜੀ। ਅਤੇ ਇਹਨੇ ਕੀ ਕੀਤਾ, ਇਹਨੇ ਕਿਸੇ ਨੂੰ ਨਹੀਂ ਪੁੱਛਿਆ ਹੈਗਾ, ਬੱਚਾ ਹੀ ਆ, ਕੁਝ ਵੀ ਗੱਲ ਆ, ਜਿੰਨੇ ਮਰਜ਼ੀ ਅੱਜ ਕੱਲ੍ਹ ਬੱਚੇ ਕਹਿਣ ਕਿ ਅਸੀਂ ਸਿਆਣੇ ਬਣ ਗਏ ਆ, ਪਰ ਇਸ ਤਰ੍ਹਾਂ ਨਹੀਂ ਹੁੰਦਾ।
ਹਾਂ,
ਬੱਚੇ ਝਾਂਸੇ 'ਚ ਆ ਜਾਂਦੇ ਆ, ਗੱਲਾਂ 'ਚ ਆ ਜਾਂਦੇ ਆ, ਗੱਲਾਂ 'ਚ ਫਸਾ ਲੈਂਦੇ ਬੱਚੇ ਨੂੰ।
ਇਹਨੇ ਇਹ ਵੀ ਨਹੀਂ ਸੋਚਿਆ ਕਿ ਇਹ ਵੀ ਨਹੀਂ ਸੋਚਿਆ ਕਿ ਪਾਪਾ ਦੀ ਵੇਟ ਕਰ ਲਾਂ, ਮੈਂ ਪਾਪਾ ਨੂੰ ਦੱਸਾਂ
ਹਾਂ, ਮੇਰੇ ਨਾਲ ਡਿਸਕਸ ਕਰ ਲੈਂਦਾ ਜਾਂ ਆਪਣੇ ਮੰਮਾ ਦੇ ਨਾਲ ਡਿਸਕਸ ਕਰਦਾ ਕਿ ਮੰਮਾ ਆਹ ਪ੍ਰੋਬਲਮ ਆ ਰਹੀ ਆ, ਇਸ ਤਰ੍ਹਾਂ ਦਾ ਮੈਸੇਜ ਆਇਆ ਮੈਨੂੰ। ਉਹ ਇਸ ਤਰ੍ਹਾਂ ਇਹੀ ਗੱਲ ਹੋਈ ਕਿ ਇਹ ਮੈਸੇਜ ਸ਼ੋਅ ਹੋਇਆ ਅਤੇ ਇਹਨੇ ਇਹਨੇ ਉਹ ਕੱਢ ਕੇ ਅਤੇ ਪਾਸਵਰਡ ਜਿਹੜਾ ਸੀਗਾ ਸਾਡਾ ਜੀਮੇਲ ਅਕਾਊਂਟ ਦਾ, ਅਤੇ ਇਹਨੇ ਜਵਾਨ ਨੇ ਰੀਸੈਟ ਕਰ ਦਿੱਤਾ ਉਹਦੇ ਸਾਹਮਣੇ।
ਪਾਸਵਰਡ।
ਉਹਨੇ ਸਕਰੀਨ ਰਿਕਾਰਡ ਕਰ ਲਈ ਸੀਗੀ, ਮੋਬਾਈਲ ਹੈਕ ਕਰ ਲਿਆ ਸੀਗਾ। ਜਦੋਂ ਇਹਨੇ ਲਿੰਕ 'ਤੇ ਕਲਿੱਕ ਕੀਤਾ ਉਦੋਂ ਮੋਬਾਈਲ ਹੈਕ ਹੋ ਗਿਆ ਅਤੇ ਫਿਰ ਇਹਨੇ ਜਦੋਂ ਪਾਸਵਰਡ ਰੀਸੈਟ ਕੀਤਾ ਤਾਂ ਉਹਨੂੰ ਪਤਾ ਲੱਗ ਗਿਆ ਕਿ ਆਹ ਵਾਲਾ ਪਾਸਵਰਡ ਹੈ। ਇਹਨੇ ਵੀ ਵਿਚਾਰੇ ਨੇ ਡਰਦਿਆਂ ਹੋਇਆਂ ਕੀਤਾ। ਬਾਅਦ 'ਚ ਮੈਨੂੰ ਵੀ ਗੁੱਸਾ ਤੇ ਚੜ੍ਹਿਆ, ਅਤੇ ਮੈਂ ਉੱਦਣ ਬੜਾ ਮੈਨੂੰ ਮੈਂ ਇਮੋਸ਼ਨਲ ਹੋ ਗਿਆ ਬੜਾ, ਜਿੱਦਾਂ ਲੱਗਾ ਕਿ ਸਭ ਕੁਝ ਮੇਰੇ ਹੱਥੋਂ ਚਲਾ ਗਿਆ। ਅਤੇ ਫਿਰ ਮੈਂ ਇਹਨੂੰ ਚਲੋ ਜੋ ਬ ਕਰੀਦਾ ਹੀ ਹੁਣ ਵੀ ਮੈਨੂੰ ਗੁੱਸਾ ਚੜ੍ਹਿਆ ਸੀਗਾ, ਮੈਂ ਵੀ ਗੁੱਸਾ ਜ਼ਾਹਰ ਕੀਤਾ। ਅਤੇ ਅਤੇ ਫਿਰ ਉਸ ਦਿਨ ਅਸੀਂ ਸਾਰੀ ਰਾਤ ਜਾਗਦੇ ਰਹੇ, ਟਰਾਈ ਕਰਦੇ ਰਹੇ ਬਾਰ ਬਾਰ, ਪਰ ਉਹ ਉਸ ਬੰਦੇ ਨੇ ਕੀ ਕੀਤਾ, ਫੋਨ ਨੰਬਰ ਹੀ ਉਹਨੇ ਚੇਂਜ ਕਰ ਲਿਆ, ਫੋਨ ਨੰਬਰ ਉਹਨੇ ਆਪਣਾ ਭਰ ਲਿਆ ਅਤੇ ਅਸੀਂ ਜਿਹੜਾ ਵੀ, ਕਿਉਂਕਿ ਟੂ ਸਟੈਪ ਵੈਰੀਫਿਕੇਸ਼ਨ ਹੁੰਦੀ ਹੈ, ਅਤੇ ਉਹ ਉਹਨੇ ਸਾਰਾ ਕੁਝ ਚੇਂਜ ਕਰ ਲਿਆ, ਫੋਨ ਨੰਬਰ ਵੀ ਚੇਂਜ ਕਰ ਲਿਆ, ਜਿਹੜਾ ਪਾਸਵਰਡ ਉਹ ਵੀ ਇਹਨੇ ਦੇਖ ਲਿਆ ਅਤੇ ਸਾਰਾ ਕੁਝ ਮਤਲਬ ਸਾਡੇ ਹੱਥੋਂ ਜਾਂਦਾ ਰਿਹਾ ਅਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਪਰ YouTube team, ਉਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਜਿਨ੍ਹਾਂ ਨੇ ਮੇਰੀ ਉਸ ਸਮੇਂ ਹੈਲਪ ਕੀਤੀ, ਮੇਰਾ ਜੀਮੇਲ ਅਕਾਊਂਟ ਰਿਕਵਰ ਕਰਵਾਉਣ ਵਿੱਚ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ।
ਹੈਲਪ ਕੀਤੀ।
ਮੈਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ ਜੀਮੇਲ ਵਾਲਿਆਂ ਦਾ, YouTube ਵਾਲਿਆਂ ਟੀਮ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਮੇਰਾ ਔਖੇ ਵੇਲੇ ਸਾਥ ਦਿੱਤਾ।
ਜੋ ਹਾਂ, ਬਹੁਤ ਵਧੀਆ ਉਹਨਾਂ ਨੇ ਸਾਥ ਦਿੱਤਾ ਅਤੇ ਅਸੀਂ ਲਗਾਤਾਰ ਹੀ ਅੱਠ ਨੌ ਦਸ ਦਿਨ ਟਰਾਈ ਕਰਦੇ ਰਹੇ, ਮੇਲ ਭੇਜਣੀ, ਉਹਨਾਂ ਦੀ ਆਉਣੀ, ਇਸ ਤਰ੍ਹਾਂ ਵੇਟ ਕਰਨੀ, ਚੌਵੀ ਘੰਟਿਆਂ ਬਾਅਦ ਉਹਨਾਂ ਦੀ ਮੇਲ ਆਪਾਂ ਨੂੰ ਮਿਲਦੀ ਸੀ, ਹੈ ਨਾ।
ਮਤਲਬ ਹਾਂ, ਤਾਂ ਤਾਂ ਹੀ ਤੁਹਾਨੂੰ ਅੱਜ ਨੌ ਦਿਨ ਹੋ ਗਏ ਵੀਡੀਓ ਪਾਈ ਨੂੰ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਆਈ।
ਹਾਂਜੀ ਹਾਂਜੀ। ਹਾਂ, ਕੋਈ ਵਲੋਗ ਨਹੀਂ ਆਇਆ ਸੀ।
ਅਸੀਂ ਪਾਉਣੀ ਸੀਗੀ ਵੀਡੀਓ, ਵਲੌਗ ਤਿਆਰ ਪਏ ਸੀਗੇ ਸਾਡੇ ਕੋਲ, ਪਰ ਮੌਕਾ ਹੀ ਨਹੀਂ ਮਿਲਿਆ। ਜਿਸ ਤਰ੍ਹਾਂ ਕਹਿੰਦੇ ਨੇ ਕਿ ਬੰਦਾ ਪੂਰੀ ਤਿਆਰੀਆਂ ਕਰਕੇ ਰੱਖਦਾ ਅਤੇ ਉਹਨੂੰ ਮੌਕਾ ਹੀ ਨਹੀਂ ਮਿਲਦਾ ਅਤੇ ਕਦੋਂ ਕੀ ਹੋ ਜਾਂਦਾ।
ਹਾਂ,
ਸਾਡੇ ਨਾਲ ਵੀ ਇਸ ਤਰ੍ਹਾਂ ਦਾ ਹੋ ਗਿਆ। ਅਤੇ ਫਿਰ ਖੁਸ਼ੀ ਵਾਲੀ ਇਹ ਗੱਲ ਆ ਕਿ ਵੀ ਸਾਡਾ ਚੈਨਲ ਆਖਰਕਾਰ ਅੱਜ ਸਾਨੂੰ ਸਾਡਾ ਚੈਨਲ ਮਿਲ ਚੁੱਕਾ ਵਾ।
ਅੱਜ। ਹਾਂਜੀ, ਅੱਜ ਅਠਾਰਾਂ ਤਰੀਕ ਆ।
ਅੱਜ ਕਿਹੜੀ ਤਰੀਕ ਹੈ ਭਲਾ? ਅੱਜ ਅਠਾਰਾਂ ਤਰੀਕ ਹੈ ਜੀ, ਅਤੇ ਅਠਾਰਾਂ ਤਰੀਕ ਨੂੰ ਬਾਰਾਂ ਤੋਂ ਲਾ ਲਓ ਛੇ ਦਿਨ ਹੋ ਗਏ, ਬਾਰਾਂ ਤੇ ਛੇ ਅਠਾਰਾਂ, ਸੌਰੀ ਉਸ ਗੱਲ ਲਈ ਮੈਂ ਮਾਫੀ ਮੰਗਦਾ, ਦਸ ਦਿਨ ਮੈਂ ਕਿਹਾ, ਛੇ ਦਿਨ ਹੋ ਚੁੱਕੇ।
ਹਾਂਜੀ,
ਅੱਜ ਛੇਵੇਂ ਸੱਤਵੇਂ ਦਿਨ ਜਾ ਕੇ ਸਾਨੂੰ ਸਾਡਾ ਚੈਨਲ ਰੀਸੈਟ ਮੈਂ ਕੀਤਾ। ਫਿਰ ਮੈਨੂੰ
YouTube ਨੇ ਭੇਜਿਆ। ਹਾਂਜੀ
ਜੇ ਤੁਸੀਂ ਮੈਨੂੰ ਪੁੱਛਣਾ ਚਾਹੋਗੇ ਕਮੈਂਟਾਂ ਵਿੱਚ ਵੀ ਕੀ ਹੋਇਆ ਸੀਗਾ, ਪੂਰਾ ਪ੍ਰੋਸੈਸ ਦੱਸੋ ਕਿਸ ਤਰ੍ਹਾਂ ਹੋਇਆ ਸੀਗਾ, ਫਿਰ ਅਸੀਂ ਉਹ ਡਿਸਕ੍ਰਾਈਬ ਕਰ ਦਾਂਗੇ ਕਿਸ ਤਰ੍ਹਾਂ ਚੈਨਲ ਸਾਨੂੰ ਵਾਪਸ ਕੀਤਾ, ਕੀ ਲਿਖ ਕੇ ਭੇਜਿਆ ਸੀ, ਕੀ ਪ੍ਰੋਸੈਸ ਕੀਤਾ। ਉਹ ਫਿਰ ਵੀਡੀਓ ਲੰਬੀ ਹੋ ਜਾਣੀ ਹੈ, ਤਾਂ ਕਰਕੇ ਅਸੀਂ ਬਸ ਇੰਨਾ ਹੀ ਦੱਸਣਾ ਸੀਗਾ ਕਿ ਅੱਜ ਦੀ ਵੀਡੀਓ 'ਚ ਕਿ ਸਾਡੇ ਨਾਲ ਆਹ ਹੋਇਆ, ਤਾਂ ਕਰਕੇ ਇਹ ਪ੍ਰੋਬਲਮ ਆ ਗਈ ਅਤੇ ਇਸ ਕਰਕੇ ਵੀਡੀਓ ਨਹੀਂ ਸੀ ਆ ਰਹੀ। ਅਤੇ ਗਰਮੀ ਬੜੀ ਲੱਗ ਰਹੀ ਹੈ, ਅਸੀਂ ਸਟੂਡੀਓ 'ਚ ਆ ਕੇ ਵੀਡੀਓ ਬਣਾਉਣ ਡਏ ਹਾਂ। ਅਤੇ ਫਿਰ ਮੈਂ ਇੱਕ ਵਾਰੀ YouTube team ਦਾ ਸਾਰੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਵਾਂ, ਜਿਨ੍ਹਾਂ ਨੇ ਮੇਰੀ ਇੰਨੀ ਜ਼ਿਆਦਾ ਹੈਲਪ ਕੀਤੀ, ਕਦਮ ਕਦਮ 'ਤੇ ਮੈਨੂੰ ਗਾਈਡ ਕੀਤਾ ਕਿ ਕਿਸ ਤਰ੍ਹਾਂ ਕੀ ਸਟੈਪ ਲੈਣੇ ਆ, ਅਤੇ ਮੈਂ ਉਹੀ ਕੀਤਾ ਅਤੇ ਮੇਰਾ ਚੈਨਲ ਅੱਜ, ਕਿਉਂਕਿ ਮਾਲਕ ਮੈਂ ਸੀਗਾ, ਮੈਂ ਸੱਚਾ ਸੀਗਾ। ਜੇ ਤੁਸੀਂ ਸੱਚੇ ਹੋ ਤੇ ਤੁਹਾਡੀ ਚੀਜ਼ ਤੁਹਾਨੂੰ ਹੀ ਮਿਲੂਗੀ।
ਹਾਂਜੀ, ਆਪਾਂ ਵੋਟਰ ਕਾਰਡ ਫਿਰ ਆਧਾਰ ਕਾਰਡ ਭੇਜਿਆ ਉਹਨਾਂ ਨੂੰ।
ਉਹ ਸਾਰਾ ਇੱਕ ਪ੍ਰੋਸੈਸ ਸੀਗਾ, ਉਹ ਪ੍ਰੋਸੈਸ ਸੀਗਾ ਜਿਹੜਾ ਅਗਰ ਤੁਸੀਂ ਪੁੱਛੋਗੇ ਕਿ ਸਾਨੂੰ ਇੱਕ ਪੂਰੀ ਵੀਡੀਓ ਬਣਾ ਕੇ ਦਿਓ, ਅਸੀਂ ਉੱਤੇ ਵੀਡੀਓ ਬਣਾ ਦਾਂਗੇ, ਤੁਹਾਨੂੰ ਦੱਸ ਦਾਂਗੇ ਪੂਰਾ ਕਿ ਕਿਸ ਤਰ੍ਹਾਂ ਉਹ ਸਾਰਾ ਸਾਡੇ ਨਾਲ ਵਾਪਰਿਆ, ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ ਅਤੇ ਕੀ ਕੀ ਪ੍ਰੋਸੈਸ ਅਸੀਂ ਕੀਤੇ।
ਹਾਂ, ਪ੍ਰੋਸੈਸ ਸੀ। ਹਾਂਜੀ ਹਾਂਜੀ, ਉਹ ਦੱਸ ਦਿਓ ਕਿ ਇਹੋ ਜਿਹੀਆਂ ਮੇਲਾਂ ਤੋਂ ਯਕੀਨ ਨਹੀਂ ਕਰਨਾ।
ਹਾਂ ਹਾਂ ਮੈਂ ਦੱਸ ਚੁੱਕਾ ਵਾਂ ਕਿ ਜਿਸ ਤਰ੍ਹਾਂ ਤੁਹਾਨੂੰ ਕਈ ਕਦੀ ਕਈ ਵਾਰੀ ਆਉਂਦਾ ਵਾ, ਮੇਲ ਆਉਂਦੀ ਹੈ ਜਾਂ ਤੁਹਾਨੂੰ ਮੈਸੇਜ ਆਉਂਦਾ ਕਿ ਤੁਹਾਡਾ ਬੈਂਕ ਅਕਾਊਂਟ ਦਾ ਵੀ ਭਾਵੇਂ ਭਾਵੇਂ ਜੀਮੇਲ ਅਕਾਊਂਟ, ਜੀਮੇਲ ਵੀ ਇੱਕ ਅਕਾਊਂਟ ਆ, ਬੈਂਕ ਵੀ ਇੱਕ ਅਕਾਊਂਟ ਆ, ਠੀਕ ਆ ਜੀ।
ਹਾਂਜੀ
ਕਿਉਂਕਿ ਸਾਡੀਆਂ ਸਾਰੀਆਂ ਡਿਟੇਲ ਸਾਡੇ ਕੋਲ ਹੁੰਦੀਆਂ ਵਾ ਅਤੇ ਉਹ ਪਰਸਨਲ ਹੁੰਦੀਆਂ ਵਾ, ਅਤੇ ਅਸੀਂ ਕਿਸੇ ਨਾਲ, ਮੈਂ ਸਮਝਦਾ ਕਿਸੇ ਨਾਲ ਹੀ ਸ਼ੇਅਰ ਕਰਨੀਆਂ ਚਾਹੀਦੀਆਂ।
ਹਾਂਜੀ।
ਅਤੇ ਬੱਚੇ ਨੇ ਚਲੋ ਗਲਤੀ ਕੀਤੀ ਆ, ਕੋਈ ਗੱਲ ਨਹੀਂ,
ਚਲੋ ਬੱਚਿਆਂ ਨੂੰ ਤੁਸੀਂ ਆਪਣੇ ਨੂੰ ਸਮਝਾਇਓ ਜਿਨ੍ਹਾਂ ਦੇ ਚੈਨਲ ਆ ਕਿ ਬੱਚੇ ਇਸ ਤਰ੍ਹਾਂ ਈਮੇਲ ਕੋਈ ਵੀ ਆਵੇ ਤੇ ਬਿਲਕੁਲ ਪਾਪਾ ਦੀ ਸਲਾਹ ਲੈਣ, ਦੱਸਣ।
ਕਲਿੱਕ ਨਾ ਕਰਨ ਕਿਸੇ ਵੀ
ਹਾਂਜੀ।
ਕਿਸੇ ਵੀ unknown link 'ਤੇ। ਜੇ ਕੋਈ ਇਹੋ ਜਿਹਾ ਡਰ ਪਾਉਂਦਾ ਤੁਹਾਨੂੰ ਕਿ ਹਾਂ ਇਸ ਤਰ੍ਹਾਂ ਹੋ ਜਾਣਾ, ਤੁਹਾਡਾ ਚੈਨਲ ਖਤਰੇ ਆ, ਤੁਹਾਡਾ ਅਕਾਊਂਟ ਖਤਰੇ 'ਚ ਆ, ਤੁਸੀਂ ਇਸ ਤਰ੍ਹਾਂ ਕਰ ਲਓ, ਜਾਂ ਤੁਹਾਨੂੰ ਕੋਈ ਮਸ਼ਹੂਰੀ ਤੁਹਾਨੂੰ ਫ੍ਰੀ ਮਿਲਦਾ ਪਿਆ ਵਾ, ਆਹ ਚੀਜ਼ਾਂ ਫ੍ਰੀ ਮਿਲਦੀਆਂ ਪਈਆਂ ਤੁਹਾਨੂੰ, ਸੋਫਟਵੇਅਰ ਫ੍ਰੀ ਮਿਲਦੇ ਪਏ ਆ, ਤੁਸੀਂ ਕਰ ਲਓ, ਅਤੇ ਜਦੋਂ ਤੁਸੀਂ ਲਿੰਕ 'ਤੇ ਕਲਿੱਕ ਕਰੋਗੇ ਤਾਂ ਤੁਹਾਡਾ ਚੈਨਲ ਜਿਹੜਾ ਤੁਹਾਡੇ ਹੱਥੋਂ ਜਾਂਦਾ ਰਹੂਗਾ।
ਚੈਨਲ ਖਤਰੇ 'ਚ ਆ ਤੁਹਾਡਾ।
ਸੋ ਇਸ ਕਰਕੇ ਕਦੀ ਇਹੋ ਜਿਹੀ ਗਲਤੀ ਨਾ ਕਰਿਓ।
ਹਾਂ, ਬਿਲਕੁਲ ਸਟ੍ਰਿਕਟਲੀ ਖਿਆਲ ਰੱਖਣਾ ਵਾ।
ਹਾਂ, ਅਤੇ ਬ ਬਸ ਬਹੁਤ ਹੈ ਅੱਜ ਲਈ।
ਤੇ ਹਾਂਜੀ, ਕੱਲ੍ਹ ਤੋਂ ਅਸੀਂ ਪੰਜ ਵਜੇ ਵਲੌਗ ਪਾਵਾਂਗੇ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਵੇਖਣਾ ਵਾ। ਲੋਟੇ ਫੈਮਿਲੀ ਚੈਨਲ ਤੇ ਵਲੌਗ ਆਏਗਾ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਸਾਡੇ ਵਲੌਗ ਵੇਖਣੇ ਆ। ਤੁਸੀਂ ਸਾਨੂੰ ਕਾਫੀ ਪਿਆਰ ਦੇ ਰਹੇ ਹੋ ਤੇ ਸਾਡੇ ਵਲੌਗ ਜ਼ਰੂਰ ਵੇਖਿਆ ਕਰੋ।
ਅਤੇ ਵੀਡੀਓ ਨੂੰ ਜੇ ਚੰਗੀਆਂ ਲੱਗਦੀ ਨੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਨਾਂ ਸਾਨੂੰ ਬਹੁਤ ਹੌਸਲਾ ਮਿਲਦਾ ਹੈ।
ਹਾਂਜੀ, ਹੌਸਲਾ ਮਿਲਦਾ। ਹਾਂਜੀ,
ਚੰਗਾ ਜੀ, ਮਿਲਦੇ ਹਾਂ ਅਗਲੇ ਵਲੌਗ ਵਿੱਚ, ਕੱਲ੍ਹ ਨੂੰ ਵੇਟ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।